ਫਾਜ਼ਿਲਕਾ ਆਮ ਆਦਮੀ ਪਾਰਟੀ ਦੀ ਟੀਮ ਦੇ ਵਿੱਚ ਹੋਇਆ ਵਾਧਾ। ਅੱਜ ਫਾਜ਼ਿਲਕਾ ਦੇ ਵਿਧਾਇਕ NarinderPal Singh Sawna ਦੀ ਅਗਵਾਈ ਦੇ ਵਿੱਚ ਫਾਜ਼ਿਲਕਾ ਦੀ ਰਾਧਾ ਸੁਆਮੀ ਕਲੋਨੀ ਤੋਂ ਸਾਬਕਾ ਐਮਸੀ, ਜੋ ਕਿ ਬੀਜੇਪੀ ਦਾ ਹਿੱਸਾ ਹੋਇਆ ਕਰਦੇ ਸੀ, ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਉਹਨਾਂ ਨੇ ਕਿਹਾ ਕਿ ਆਮ ਆਦਮੀ ਦੇ ਕੰਮਾਂ ਤੋਂ ਔਰ ਵਿਧਾਇਕ NarinderPal Singh Sawna ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਗਈ ਹੈ। ਜੋ ਕਦੇ ਬੀਜੇਪੀ ਦਾ ਹਿੱਸਾ ਹੋਇਆ ਕਰਦੇ ਸੀ, ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਹੈ। ਦੱਸ ਦਈਏ ਕਿ ਰਾਧਾ ਸੁਆਮੀ ਕਲੋਨੀ ਫਾਜ਼ਿਲਕਾ ਤੋਂ ਸਾਬਕਾ ਐਮਸੀ ਸੰਦੀਪ ਚਲਾਣਾ ਵੱਲੋਂ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਉਹਨਾਂ ਨੂੰ ਅੱਜ ਫਾਜ਼ਿਲਕਾ ਦੇ ਵਿਧਾਇਕ NarinderPal Singh Sawna ਵੱਲੋਂ ਉਹਨਾਂ ਦੇ ਨਿਵਾਸ ਸਥਾਨ ਪਹੁੰਚ ਕੇ ਉਹਨਾਂ ਦਾ ਮੂੰਹ ਮਿੱਠਾ ਕਰਵਾ ਕੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ।
ਹਾਂਜੀ ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ ਜੋ ਅੱਜ ਇੱਥੇ ਜੁਆਇਨਿੰਗ ਕਰਾਈ ਗਈ ਹੈ ਜੀ?
ਅੱਜ ਸਾਡੇ ਵੀਰ ਸੰਦੀਪ ਚਲਾਣਾ ਜੀ, ਜੋ ਬੀਜੇਪੀ ਦੇ ਸੀਨੀਅਰ ਆਗੂ ਫਾਜ਼ਿਲਕਾ ਦੇ ਸਨ, ਉਹ ਅੱਜ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ। ਉਹਨਾਂ ਦਾ ਸਾਰਾ ਪਰਿਵਾਰ ਸਾਡੇ ਨਾਲ ਅੱਜ ਸਾਡੇ ਪਰਿਵਾਰ ਦੇ ਵਿੱਚ ਸ਼ਾਮਲ ਹੋਇਆ ਹੈ। ਮੈਂ ਉਹਨਾਂ ਦਾ ਔਰ ਇਹਨਾਂ ਦੇ ਸਾਰੇ ਪਰਿਵਾਰ ਦਾ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸਵਾਗਤ ਕਰਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਇਹਨਾਂ ਦਾ ਪੂਰਾ ਮਾਣ ਸਤਿਕਾਰ ਕੀਤਾ ਜਾਵੇਗਾ ਔਰ ਜੋ ਵੀ ਮਸਲੇ ਲੋਕਾਂ ਦੇ ਲੈ ਕੇ ਆਉਣਗੇ, ਪਹਿਲ ਦੇ ਆਧਾਰ ਤੇ ਜਿਹੜੇ ਸਾਰੇ ਮਸਲੇ ਇਹਨਾਂ ਦੇ ਹੱਲ ਕੀਤੇ ਜਾਣਗੇ ਔਰ ਕਦੇ ਵੀ ਕੋਈ ਕਿਸੇ ਪਾਸਿਓਂ ਕੋਈ ਕਿਸੇ ਤਰ੍ਹਾਂ ਦੀ ਕਮੀ ਇਹਨਾਂ ਨੂੰ ਨਹੀਂ ਆਉਣ ਦਿੱਤੀ ਜਾਵੇਗੀ।
ਜੀ ਹਾਂਜੀ, ਸੰਦੀਪ ਜੀ, ਕੀ ਕਹਿਣਾ ਚਾਹੋਗੇ, ਹੁਣ ਜਿਹੜੀ ਜੁਆਇਨਿੰਗ ਤੁਹਾਡੀ ਹੋ ਚੁੱਕੀ ਹੈ?
ਹਾਂਜੀ।
ਤਾਂ ਕਿਸ ਤਰ੍ਹਾਂ ਦੀ ਰਣਨੀਤੀ ਰਹੇਗੀ ਤੁਹਾਡੀ ਵਾਰਡ ਵਾਸੀਆਂ ਦੇ ਪ੍ਰਤੀ ਜੋ ਕੰਮਕਾਜ ਹੋਣੇ ਨੇ?
ਜਿਵੇਂ ਪਾਰਟੀ, ਆਮ ਆਦਮੀ ਪਾਰਟੀ ਮੇਰੀ ਡਿਊਟੀ ਲਾਏਗੀ ਜਿੱਥੇ ਵੀ, ਮੈਂ 24 ਘੰਟੇ ਤਿਆਰ ਹਾਂ ਪਾਰਟੀ ਦੀ ਸੇਵਾ ਕਰਨ ਵਾਸਤੇ। ਬਾਕੀ ਜੋ ਵੀ ਕੰਮਕਾਰ, ਲੋਕਾਂ ਦੀ ਮੁਸ਼ਕਲਾਂ ਹੋਣਗੀਆਂ, ਮੈਂ ਐਮਐਲਏ ਸਾਹਿਬ ਨੂੰ ਜਾਣੂ ਕਰਾਵਾਂਗਾ। ਜੋ ਵੀ ਕੰਮ ਹੋਣਗੇ, ਇਹਨਾਂ ਨੂੰ ਦੱਸਾਂਗਾ। ਸਾਡੇ ਸਤਪਾਲ ਬਾਠ ਜੀ ਨੇ, ਇਹਨਾਂ ਨਾਲ ਰਲ ਕੇ, ਇਹਨਾਂ ਨਾਲ ਮੋਢਾ ਮੋਢਾ ਲਾ ਕੇ ਇਹਨਾਂ ਨਾਲ ਪਾਰਟੀ ਦਾ ਕੰਮ ਕਰਾਂਗੇ ਅਸੀਂ ਸਾਰੇ ਸਮਰਥਕ, ਬਿੱਟੂ ਸੇਠੀਆ ਜੀ, ਚੌਧਰੀ ਸਾਹਿਬ, ਹੋਰ ਵਰਕਰ ਪਾਰਟੀ ਜਿੰਨੇ ਵੀ ਹੋਏ, ਆਮ ਆਦਮੀ ਪਾਰਟੀ ਨੂੰ ਨਾਲ ਲੈ ਕੇ ਉਹਨਾਂ ਦੇ ਨਾਲ ਕੰਮ ਕਰਾਂਗਾ ਪਾਰਟੀ।
ਜਿਹੜੇ ਤੁਹਾਡੇ ਨਾਲ ਸਾਥੀ ਜੁੜੇ ਹੋਏ ਨੇ ਤੁਹਾਡੇ ਨਾਲ, ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ?
ਹਾਂਜੀ। ਬਸ ਉਹ ਮੇਰੇ ਨਾਲ ਹੀ ਨੇ ਜੀ, ਉਹ ਆਣਗੇ, ਉਹ ਕੰਮ ਕਰਨਗੇ ਪਾਰਟੀ ਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਬਾਕੀ ਫਿਲਹਾਲ ਪਾਰਟੀ ਦਾ ਕੰਮ ਕਰਾਂਗੇ ਤਾਂ ਲੋਕ ਸਾਡੇ ਨਾਲ ਨਵੇਂ ਹੋਰ ਜੁੜਨਗੇ। ਦੇਖੋ, ਲੋਕਾਂ ਨੂੰ ਕੁਝ ਨਹੀਂ ਚਾਹੀਦਾ, ਲੋਕਾਂ ਨੂੰ ਕੰਮ ਚਾਹੀਦਾ ਅੱਜ ਦੀ ਘੜੀ, ਜੋ ਕਿ ਆਮ ਆਦਮੀ ਪਾਰਟੀ ਕਰਾ ਰਹੀ ਹੈ।
ਜੀ।